ਪਹਿਲਾਂ ਇੱਕ ਕਮਰਾ ਹੁੰਦਾ ਸੀਗਾ ਜੀ। ਇਹਨਾਂ ਨਾਲ ਜਦੋਂ ਅੰਗੇਜਮੈਂਟ ਸਾਡੀ ਹੋਈ ਹੈ ਜੀ, ਉਦੋਂ ਬਾਅਦ 'ਚ ਮੈਂ ਹੌਲੀ ਹੌਲੀ ਮਿਹਨਤ ਕਰਦਾ ਰਿਹਾ। ਕਬੱਡੀ ਥੋੜ੍ਹਾ ਦੂਰ ਹੋ ਗਿਆ, ਸੱਟ ਵੱਜ ਗਈ ਸੀ ਮੇਰੀ, ਕਿਸੇ ਨੇ ਮੇਰੇ ਤੋਂ ਮੈਨੂੰ ਪੁੱਛਿਆ ਨਹੀਂ ਗਾ ਜੀ। ਉਸ ਤੋਂ ਬਾਅਦ ਮੈਂ ਜਮਾਂ ਬਿਲਕੁਲ ਟੁੱਟ ਚੁੱਕਿਆ ਸੀਗਾ। ਮੈਰਿਜ ਹੋਣ ਤੋਂ ਬਾਅਦ ਇਹਨਾਂ ਨੇ ਜਿਹੜਾ ਜਿੱਦਾਂ ਮੈਨੂੰ ਫਰੈਂਡ ਹੀ ਮਿਲ ਗਿਆ, ਇੱਕ ਦੋਸਤ ਹੀ ਮਿਲ ਗਿਆ ਜੀ ਮੇਰਾ, ਅਤੇ ਇਹਨਾਂ ਨੇ ਮੈਨੂੰ ਸਮਝਾਇਆ ਇੱਦਾਂ ਅੱਗੇ ਅਸੀਂ ਦੋਨਾਂ ਜਣਿਆਂ ਨੇ ਮਿਲ ਕੇ ਲਾਈਫ ਨੂੰ ਅੱਗੇ ਵਧਾਇਆ ਜੀ।
ਜੋ ਮੈਂ ਕੁਛ ਵੀ ਮੰਗਣਾ, ਮੈਨੂੰ ਉਹ ਮਿਲਦਾ ਸੀਗਾ। ਇਹਨਾਂ ਨੇ ਕਦੇ ਨਹੀਂ ਕਿਹਾ ਸੀ ਆਪਣੇ ਕੋਲ ਆਹ ਪੈਸਾ ਹੈ ਨਹੀਂ ਜਾਂ ਮੈਂ ਨਹੀਂ ਲਿਆ ਸਕਦਾ, ਮੈਂ ਤੈਨੂੰ ਨਹੀਂ ਕੁਛ ਦੇ ਸਕਦਾ, ਇੱਦਾਂ ਵਗੈਰਾ ਕੁਛ ਨਹੀਂ ਸੀ। ਮੈਨੂੰ ਜੋ ਮੈਂ ਮੰਗਦੀ ਸੀ, ਮੈਨੂੰ ਲਿਆ ਕੇ ਦਿੰਦੇ ਸੀਗੇ।
ਕਹਿਣਾ ਤੁਸੀਂ ਖੇਡੋ, ਅੱਗੇ ਵਧੋ ਤੁਸੀਂ, ਬਹੁਤ ਹੈਲਪ ਕੀਤੀ ਮੈਨੂੰ। ਇੱਕ ਵਾਈਫ ਦੇ ਨਾਲ ਨਾਲ ਚੰਗਾ ਦੋਸਤ ਵੀ ਮਿਲ ਗਿਆ ਜੀ। ਹਾਂਜੀ, ਹਰ ਗੱਲ ਮੈਂ ਇਹਨਾਂ ਨਾਲ ਸ਼ੇਅਰ ਕਰਦਾ ਜੀ, ਜ਼ਿਆਦਾ ਮੈਂ ਸਾਈਡ 'ਤੇ ਮੁੰਡਿਆਂ ਨਾਲ ਲਿਹਾਜ਼ ਨਹੀਂ ਪਾਉਂਦਾ, ਇਹਨਾਂ ਨਾਲ ਹੀ ਮੇਰੀ ਹਰ ਗੱਲ ਸ਼ੇਅਰ ਹੁੰਦੀ ਹੈ ਜੀ।
ਤਾਂ ਦਿਮਾਗ 'ਚ ਇੱਦਾਂ ਹੁੰਦਾ ਸੀਗਾ ਵੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਵੀ ਕਿੱਦਾਂ ਨਸ਼ਿਆਂ 'ਤੇ ਲੱਗੀ ਪਈ ਆ, ਵੀ ਚੱਲ ਪੈਸਾ ਨਹੀਂ ਕੁਛ ਤਾਂ ਆਉਂਦਾ ਹੀ ਆ ਹੱਥ 'ਚ, ਚੱਲ ਪੈਸਾ ਨਹੀਂ ਤਾਂ ਨਸ਼ੇ ਪੱਤੇ ਵਾਲੀ ਤੋਂ ਰਹਿਤ ਆ, ਵੀ ਇਹ ਤਾਂ ਨਹੀਂ ਕਰਦੇ ਕਿ ਚਲੋ ਖੇਡ ਕੇ ਆਉਂਦੇ ਆ, ਚੱਲ ਆਪਦੀ ਵੀ ਸਿਹਤ ਤਾਂ ਉਹਨਾਂ ਦੀ ਵਧੀਆ ਰਹਿੰਦੀ ਆ।
ਘਰ ਦੇ ਘਰ ਦੇ ਤਾਂ ਉਹ ਮੰਨਦੇ ਨਹੀਂ ਸੀਗੇ, ਕੋਈ ਆ ਕੇ ਦੱਸਦਾ ਸੀਗਾ, ਬਾਹਰੋਂ ਦੱਸਦੇ ਸੀ ਪਿੰਡ ਵਾਲੇ ਜਾਂ ਵੀ ਤੁਹਾਡਾ ਮੁੰਡਾ ਬਹੁਤ ਵਧੀਆ ਖੇਡਦਾ, ਇਹਨੂੰ ਹਟਾਇਓ ਨਾ, ਬਹੁਤ ਅੱਗੇ ਜਾਊਗਾ। ਅਤੇ ਘਰ ਦੇ ਕਹਿ ਦਿੰਦੇ ਸੀਗੇ ਇਹ ਤਾਂ ਹੌਲੀ ਹੌਲੀ ਤੁਰਦਾ ਵਾ ਅਤੇ ਖੇਡ ਕਿੱਥੋਂ ਲਊਗਾ, ਮੰਨਦੇ ਹੀ ਨਹੀਂ ਸੀਗੇ ਇਹ। ਇੱਕ ਦਿਨ ਪਾਪਾ ਦੇਖਣ ਚਲੇ ਗਏ ਸੀ, ਉਹਨਾਂ ਨੇ ਫਿਰ ਘਰੇ ਆ ਕੇ ਦੱਸਿਆ ਕਿ ਬਹੁਤ ਸੋਹਣਾ ਖੇਡਦਾ ਵਾ।
ਸਾਰੇ ਵੈਸੇ ਬਹੁਤ ਹੈਲਪ ਕਰਦੇ ਸੀ ਇਹਨਾਂ ਦੇ ਬ੍ਰਦਰ।
ਹਾਂਜੀ, ਫਿਰ ਥੋੜ੍ਹੀ ਜਿਹੀ ਹੈਲਪ ਕਰਨੀ ਉਹਨਾਂ ਨੇ ਸਟਾਰਟ ਕਰਤੀ ਸੀ। ਅਤੇ ਘਰ ਦੇ ਕਹਿ ਦਿੰਦੇ ਸੀ, ਸੱਟ ਲੱਗ ਜਾਂਦੀ ਸੀਗੀ ਕਈ ਵਾਰ ਤਾਂ ਸੱਟ ਲੱਗ ਗਈ ਸੱਜੇ ਹੱਥ 'ਤੇ, ਕੇਰਾਂ ਮੇਰੀ ਕੂਹਣੀ ਫ੍ਰੈਕਚਰ ਹੋ ਗਈ, ਰੋਟੀ ਨਹੀਂ ਖਾਧੀ ਜਾਂਦੀ, ਬੱਚੇ ਖਵਾਉਂਦੇ ਰਹੇ ਆ ਜੀ, ਜਿਵੇਂ ਮੇਰੇ ਭਤੀਜੇ ਹੁੰਦੇ ਸੀਗੇ। ਅਤੇ ਘਰ ਦੇ ਮਨ ਦੁਖੀ ਹੁੰਦੇ, ਮਾਤਾ ਕਹਿ ਦਿੰਦੇ ਸੀ ਕਿ ਨਹੀਂ ਖੇਡਣਾ। ਮੈਂ ਜੀ ਲਗਭਗ ਜਿੰਨੇ ਹੁਣ ਸਟਾਰ ਆ ਮੁੰਡੇ ਸਾਰਿਆਂ ਨਾਲ ਹੀ ਖੇਡ ਚੁੱਕਿਆ ਜੀ, ਜਿਵੇਂ ਵੀਰਾ ਹਰਮਨ ਕੋਹਲੀ ਆ, ਚਿਰਾਗਦੀਨ ਮਈਆਂ ਵਾਲਾ, ਰਾਜਿਆਣੇ ਦੀ ਟੀਮ 'ਚ ਖੇਡਦਾ ਰਿਹਾ ਜੀ, ਮਨਪ੍ਰੀਤ ਵਰਗਿਆਂ ਨਾਲ ਅਤੇ ਖੁਸ਼ੀ ਦੁੱਗਾ ਵਰਗਿਆਂ ਨਾਲ, ਬਾਈ ਉਹਨਾਂ ਨਾਲ ਸੀਨੀਅਰ ਆਪਣਾ, ਉਹਨਾਂ ਨਾਲ ਮੈਚ ਲੱਗੇ ਕਾਫੀ। ਫਰਿਆਦ ਸ਼ਕਰਪੁਰ ਸ਼ਕਰਪੁਰ ਹੋਣੀ, ਉਹਨਾਂ ਨਾਲ ਖੇਡਿਆ ਜੀ ਮੈਂ, ਬੱਚੀ ਉਹਨਾਂ ਨੇ ਬਣਾ ਲੈਣਾ, ਸਾਰਿਆਂ ਨਾਲ ਖੇਡਿਆ ਜੀ। ਇਹੀ ਹੁੰਦਾ ਸੀਗਾ ਕਿ ਗਰਾਊਂਡ ਚਲੇ ਗਏ ਅਤੇ ਲੋਕ ਮੈਨੂੰ ਦੇਖਣ, ਦੇਖ ਕੇ ਬਸ ਮੈਨੂੰ ਤਾੜੀਆਂ ਮਾਰਨ। ਫਿਰ ਨਾ ਸੋਚਿਆ ਸੀ ਮੈਂ ਪੈਸੇ ਬਾਰੇ ਸੋਚਿਆ ਸੀ, ਉਹ ਤੋਂ ਬਾਅਦ ਹੁਣ ਪਤਾ ਲੱਗਣ ਲੱਗਿਆ ਕਿ ਪੈਸਾ ਪੈਸੇ ਮਗਰ ਮੈਂ ਖੇਡਿਆ ਨਹੀਂ, ਪੈਸੇ ਮਗਰ ਖੇਡਿਆ ਹੁੰਦਾ ਹੁਣ ਮੇਰੇ ਕੋਲ ਕੁਛ ਹੁੰਦਾ। ਬਸ ਮੈਂ ਯਾਰੀਆਂ ਦੋਸਤਾਂ 'ਚ ਦੋਸਤਾਂ 'ਚ ਹੀ ਖੇਡੀ ਗਿਆ ਜੀ। ਔਖਾ ਤਾਂ ਬਹੁਤ ਹੁੰਦਾ ਜੀ, ਕਿਉਂਕਿ ਹੁਣ ਖੇਡਦੇ ਹਰੇਕ ਪਲੇਅਰ ਦੇ ਸੱਟਾਂ ਲੱਗੀਆਂ ਹੁੰਦੀਆਂ, ਪਲੇਅਰ ਕੰਮ ਨਹੀਂ ਕਰ ਸਕਦਾ ਜੀ, ਨਹੀਂ ਕਰ ਸਕਦਾ, ਕਿਉਂਕਿ ਕੋਈ ਵੀ ਭਾਰ ਵਾਲਾ ਕੰਮ ਕਰਦੇ ਆ। ਹੁਣ ਕੂਹਣੀਆਂ ਮੇਰੀਆਂ ਹੁਣ ਵੀ ਦ ਦਰਦ ਕਰਨ ਲੱਗ ਜਾਂਦੀਆਂ ਜੀ, ਉਹਦਾ ਕੰਮ ਕਰਦਾ ਵਾਂ, ਔਖਾ ਹੋ ਜਾਂਦਾ ਕੰਮ ਕਰਨਾ ਜੀ। ਇੱਦਾਂ ਹੀ ਮਾਤਾ ਬਿਮਾਰ ਹੁੰਦੇ ਸੀ, ਬਾਪੂ ਬਿਮਾਰ ਰਹਿੰਦਾ ਸੀਗਾ, ਅਤੇ ਕੁਛ ਫਿਰ ਘਰ ਦੇ ਹਾਲਾਤ, ਮੇਰੇ ਸ ਮੇਰੇ ਸਿਰ 'ਤੇ ਸਾਰਾ ਖਰਚਾ ਸੀਗਾ। ਜੇ ਮੈਂ ਖੇਡਦਾ ਖੇਡਣ ਜਾਂਦਾ ਸੀਗਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀਗਾ ਜੀ। ਜੇ ਘਰ ਦਾ ਜਿਵੇਂ ਖੇਡਦਾ ਸੀਗਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀਗਾ, ਅਤੇ ਜੇ ਕੰਮ ਕਰਦਾ ਸੀ ਫਿਰ ਮੈਥੋਂ ਖੇਡਿਆ ਨਹੀਂ ਜਾਂਦਾ ਸੀਗਾ ਜੀ, ਕਿਉਂਕਿ ਇੱਕ ਪਾਸੇ ਹੋਇਆ ਜਾਂਦਾ ਜੀ।
ਕਿਉਂਕਿ ਜਦੋਂ ਇਹਨਾਂ ਨੇ ਕਹਿਣਾ ਵੀ ਮੈਂ ਇੱਥੇ ਆ ਤੇ ਮੈਂ ਦੇਖਣਾ ਹੀ ਦੇਖਣਾ, ਭਾਵੇਂ ਹੋਰ ਤਾਂ ਭਾਵੇਂ ਕਿਸੇ ਨੇ ਨਾ ਹੀ ਦੇਖੇ, ਇਹਨਾਂ ਨੂੰ ਤਾਂ ਜ਼ਰੂਰ ਦੇਖਣਾ ਹੀ ਦੇਖਣਾ ਹੁੰਦਾ ਸੀਗਾ।
ਹੂੰ।
ਜੇ ਕੋਈ ਹੋਰ ਗੱਲਬਾਤ ਹੋਣੀ, ਮੈਂ ਕਹਿਣਾ ਲੈ ਦੱਸ, ਆਪਦਾ ਹੀ ਮੂੰਹ ਢਿੱਲਾ ਜਿਹਾ ਹੋ ਜਾਣਾ ਵੀ ਲੈ ਦੱਸ ਵੀ ਆਹ ਕੀ ਕਰਤਾ। ਜਦੋਂ ਵਧੀਆ ਕੋਈ ਵੀ ਰੇਡ ਪਾਉਣ ਜਾਣਾ, ਵਧੀਆ ਆਉਣਾ, ਫਿਰ ਕਹਿਣਾ ਬਹੁਤ ਸੋਹਣੀ ਪਾਈ ਹੈ, ਬਹੁਤ ਵਧੀਆ। ਇਹਨਾਂ ਇਹਨਾਂ ਦੇ ਨਾਲ ਨਾਲ ਥੋੜ੍ਹਾ ਮੈਂ ਵੀ ਜਾਣ ਗਈ ਸੀ। ਮੈਨੂੰ ਇਹਨਾਂ ਨੇ ਕਹਿਣਾ ਵੀ ਐਂ ਹੁੰਦਾ ਕਬੱਡੀ 'ਚ, ਐਂ ਹੁੰਦਾ, ਫਿਰ ਮੈਨੂੰ ਵੀ ਐਂ ਹੁੰਦਾ ਸੀਗਾ ਵੀ ਹਾਂ ਤੁਸੀਂ ਅੱਜ ਐਂ ਕੀਤਾ, ਤੁਸੀਂ ਅੱਜ ਐਂ ਕੀਤਾ। ਥੋੜ੍ਹਾ ਥੋੜ੍ਹਾ ਮੈਂ ਵੀ ਜਾਣ ਗਈ ਸੀਗੀ।
ਹੂੰ। ਓਕੇ।
ਪਹਿਲਾਂ ਸ਼ੌਂਕ ਹੁੰਦਾ ਸੀਗਾ, ਹੁਣ ਥੋੜ੍ਹਾ ਜਿਹਾ ਮਜਬੂਰੀ ਬਣੀ ਹੋਈ ਹੈ ਕਿ ਅੱਗੇ ਚਲੋ ਅੱਗੇ ਪੈਸਾ ਨਹੀਂ ਕਮਾਇਆ ਜੀ, ਲਿਹਾਜ਼ਾਂ 'ਚ ਹੀ ਖੇਡੀ ਗਿਆ। ਜਿਵੇਂ ਹੁਣ ਮੈਂ ਤਕੜਾ ਸੀਗਾ, ਪੈਸਾ ਕਮਾ ਸਕਦਾ ਸੀ ਵਧੀਆ ਵਧੀਆ ਟੀਮਾਂ ਨਾਲ ਖੇਡ ਕੇ।
ਜੀ।
ਮੈਂ ਤਾਂ ਯਾਰੀਆਂ ਦੋਸਤੀਆਂ, ਯਾਰ ਨਹੀਂ ਆਏ ਲਿਹਾਜ਼ ਨਹੀਂ ਆਏ ਕਹਿ ਕੇ ਮੈਨੂੰ ਖਿਡਾ ਲੈਂਦੇ ਸੀਗੇ।
ਜੀ।
ਤਕੜਾ ਹੁੰਦਾ ਸੀਗਾ ਮੈਂ। ਇਹਨਾਂ ਨੇ ਬਹੁਤ ਰੋਕਣਾ ਕਿ ਤੁਸੀਂ ਇਹਨਾਂ ਨਾਲ ਨਹੀਂ ਖੇਡਣਾ, ਇਹਦੇ ਨਾਲ ਖੇਡ ਲਓ, ਪਰ ਮੈਂ ਇੱਦਾਂ ਹੀ ਖੇਡੀ ਗਿਆ ਜੀ।
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ, ਪੂਰਾ ਨਾਂ ਤਾਂ ਹਰਪ੍ਰੀਤ ਸਿੰਘ ਹੈ ਜੀ।
ਹੂੰ।
ਕਬੱਡੀ 'ਚ ਮੈਨੂੰ ਹੈਪੀ ਕਹਿੰਦੇ, ਹੈਪੀ ਮੱਲੀਆਂ ਦੇ ਨਾਂ ਨਾਲ ਜਾਣਦੇ ਜੀ ਸਾਰੇ।
ਓਕੇ ਮੈਮ, ਤੁਹਾਡਾ ਕੀ ਨਾਮ ਹੈ?
ਹਾਂਜੀ
ਮੇਰਾ ਨਾਂ ਵੀਰਪਾਲ ਹੈ ਜੀ।
ਓਕੇ ਮੈਮ, ਤੁਸੀਂ ਕੀ ਕਰਦੇ ਹੋ?
ਮੈਂ ਹਾਊਸ ਵਾਈਫ ਹੀ ਹਾਂ ਜੀ।
ਓਕੇ ਵੀਰੇ, ਤੁਹਾਡਾ ਕਬੱਡੀ ਦੇ ਵਿੱਚ ਚੋਟੀ ਦੇ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਹਨਾ, ਤੇ ਤੁਹਾਡੀਆਂ ਬਹੁਤ ਸਾਰੀਆਂ ਅਸੀਂ ਇੰਟਰਵਿਊਜ਼ ਵੀ ਦੇਖੀਆਂ ਜਿਹਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਦਾ ਸਟਰਗਲ ਦੱਸਿਆ ਕਿ ਇੱਕ ਵੇਲੇ ਤੁਹਾਡੀ ਤੂਤੀ ਬੋਲਦੀ ਸੀ ਤੇ ਕਿਸ ਤਰੀਕੇ ਦੇ ਨਾਲ ਗਰੀਬੀ ਨੇ ਹਾਲਾਤ ਬਦ ਤੋਂ ਬੱਤਰ ਕਰ ਦਿੱਤੇ।
ਹਾਂਜੀ ਹਾਂਜੀ ਹਾਂਜੀ,
ਤੇ ਕਹਿੰਦੇ ਨੇ ਕਿ ਜਦੋਂ ਗਰੀਬੀ ਆਉਂਦੀ ਹੈ, ਇੱਕ ਚੰਗਾ ਲਾਈਫ ਪਾਰਟਨਰ ਜੇਕਰ ਜ਼ਿੰਦਗੀ ਦੇ ਵਿੱਚ ਹੋਵੇ ਤਾਂ ਜ਼ਿੰਦਗੀ ਸੁਖਾਲੀ ਹੋ ਜਾਂਦੀ।
ਬਿਲਕੁਲ ਜੀ।
ਤੇ ਇਹਨਾਂ ਦੇ ਆਉਣ ਦੇ ਨਾਲ ਤੇ ਇਹਨਾਂ ਦੇ ਸਪੋਰਟ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਚੇਂਜ ਆਇਆ, ਜ਼ਰੂਰ ਦੱਸੋ।
ਜ਼ਿੰਦਗੀ 'ਚ ਚੇਂਜ ਤਾਂ ਬਹੁਤ ਆਏ ਇਹਨਾਂ ਦੇ ਆਉਣ ਨਾਲ। ਪਹਿਲਾਂ ਇੱਕ ਕਮਰਾ ਹੁੰਦਾ ਸੀਗਾ ਜੀ।
ਹੂੰ।
ਇਹਨਾਂ ਨਾਲ ਜਦੋਂ ਅੰਗੇਜਮੈਂਟ ਸਾਡੀ ਹੋਈ ਹੈ ਜੀ, ਉਦੋਂ ਬਾਅਦ 'ਚ ਮੈਂ ਹੌਲੀ ਹੌਲੀ ਮਿਹਨਤ ਕਰਦਾ ਰਿਹਾ। ਕਬੱਡੀ ਥੋੜ੍ਹਾ ਦੂਰ ਹੋ ਗਿਆ, ਸੱਟ ਵੱਜ ਗਈ ਸੀ ਮੇਰੀ, ਕਿਸੇ ਨੇ ਮੇਰੇ ਤੋਂ ਮੈਨੂੰ ਪੁੱਛਿਆ ਨਹੀਂ ਗਾ ਜੀ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਜਮਾਂ ਬਿਲਕੁਲ ਟੁੱਟ ਚੁੱਕਿਆ ਸੀਗਾ। ਮੈਰਿਜ ਹੋਣ ਤੋਂ ਬਾਅਦ ਇਹਨਾਂ ਨੇ ਜਿਹੜਾ ਜਿੱਦਾਂ ਮੈਨੂੰ ਫਰੈਂਡ ਹੀ ਮਿਲ ਗਿਆ, ਇੱਕ ਦੋਸਤ ਹੀ ਮਿਲ ਗਿਆ ਜੀ ਮੇਰਾ, ਅਤੇ ਇਹਨਾਂ ਨੇ ਮੈਨੂੰ ਸਮਝਾਇਆ।
ਜੀ। ਹੂੰ।
ਇੱਦ ਇੱਦਾਂ ਅੱਗੇ ਅਸੀਂ ਦੋਨਾਂ ਜਣਿਆਂ ਨੇ ਮਿਲ ਕੇ ਲਾਈਫ ਨੂੰ ਅੱਗੇ ਵਧਾਇਆ ਜੀ।
ਹੂੰ। ਤੇ ਮੈਮ, ਜਦੋਂ ਤੁਹਾਡਾ ਮੰਗਣਾ ਹੋਇਆ ਤੇ ਪਤਾ ਸੀ ਤੁਹਾਨੂੰ ਕਿ ਇਹਨਾਂ ਕੋਲ ਸਿਰਫ ਇੱਕ ਕਮਰਾ ਹੀ ਹੈ?
ਨਹੀਂ ਜੀ,
ਅੱਛਾ, ਨਹੀਂ ਪਤਾ ਨਹੀਂ ਸੀ ਤੁਹਾਨੂੰ।
ਨਹੀਂ
ਤੇ ਜਦੋਂ ਵਿਆਹ ਕੇ ਆਏ ਤੇ ਉਸ ਵੇਲੇ ਫਿਰ ਜਦੋਂ ਦੇਖਿਆ ਕਿ ਇਹਨਾਂ ਦਾ ਤਾਂ ਘਰ ਬਾਰ ਹੀ ਬੜਾ ਛੋਟਾ ਵਾ, ਤੇ ਫਿਰ ਉਦੋਂ ਕੀ ਸੋਚਿਆ?
ਕੁਛ ਨਹੀਂ, ਬਸ ਇੱਦੋਂ ਇਹਨੂੰ ਅੱਗੇ ਵਧਾਉਣ ਬਾਰੇ ਸੋਚਿਆ ਵੀ ਇੱਦੋਂ ਵਧੀਆ ਹੀ ਬਣਾਉਣਾ ਹੈ, ਬੈਟਰ ਬਣਾਵਾਂਗੇ।
ਹੂੰ।
ਕੋਈ ਗੱਲ ਨਹੀਂ, ਜਿੱਦਾਂ ਹੈਗਾ ਜੋ ਮਹਾਰਾਜ ਨੇ ਦਿੱਤਾ ਕਿਸਮਤ 'ਚ ਹੈਗਾ, ਬਸ ਸਹੀ ਆ।
ਹੂੰ। ਜੀ। ਤੇ ਵੀਰੇ, ਜਦੋਂ ਵਿਆਹ ਹੋਇਆ ਉਸ ਵੇਲੇ ਵੀ ਕਬੱਡੀ ਖੇਡਦੇ ਸੀ ਜਾਂ ਉਸ ਵੇਲੇ ਕੋਈ ਹੋਰ ਕੰਮ ਕਰਦੇ ਸੀ?
ਮੈਂ ਖੇਡਦਾ ਸੀਗਾ ਜੀ ਕਬੱਡੀ।
ਓਕੇ।
ਹਾਂਜੀ, ਉੱਦਾਂ ਮੈਂ ਕੰਮ 'ਤੇ ਲੱਗ ਜਾਂਦਾ ਸੀਗਾ ਜੀ, ਵਿੱਚ ਨਾਲ ਨਾਲ ਕਬੱਡੀ ਖੇਡਦਾ ਸੀ ਕੰਮ ਦੇ ਨਾਲ ਨਾਲ। ਮੋਗੇ ਫੋਕਲ ਬੈਂਡ 'ਚ ਕੰਮ ਕਰਦਾ ਜੀ, ਬਾਇਓ ਖਾਦ ਵਾਲੀ ਫੈਕਟਰੀ 'ਚ।
ਹੂੰ।
ਹੁਣ ਵੀ ਮੈਂ ਉੱਥੇ ਹੀ ਕੰਮ ਕਰਦਾ ਜੀ।
ਜੀ।
ਅਤੇ ਉਹਦੇ ਨਾਲ ਨਾਲ ਮੈਂ ਖੇਡਦਾ ਵੀ ਸੀ। ਇਹਨਾਂ ਨੇ ਵੈਸੇ ਮੈਂ ਛੱਡ ਚੁੱਕਿਆ ਸੀ, ਥੋੜ੍ਹਾ ਥੋੜ੍ਹਾ ਦੂਰ ਹੋਈ ਜਾਂਦਾ ਸੀ, ਇਹਨਾਂ ਨੇ ਮੈਨੂੰ ਸਪੋਰਟ ਕੀਤੀ, ਮੈਂ ਦੁਬਾਰਾ ਫੇਰ ਵਾਪਸੀ ਕੀਤੀ ਕਬੱਡੀ 'ਚ।
ਹੂੰ।
ਹਾਂਜੀ, ਵਧੀਆ ਖੇਡਿਆ ਜੀ।
ਜੀ।
ਹਾਂਜੀ।
ਤੇ ਵੀ ਇੱਕ ਟਾਈਮ ਤੇ ਜਦੋਂ ਤੁਸੀਂ ਕਬੱਡੀ ਖੇਡਦੇ ਸੀ ਤਾਂ ਲੋਕੀ ਤੁਹਾਡੀਆਂ ਤਾਰੀਫਾਂ ਕਰਨੋਂ ਨਹੀਂ ਹਟਦੇ ਸੀ ਕਿ ਕਿੰਨਾ ਚੰਗਾ ਪਲੇਅਰ ਹੈ।
ਹਾਂਜੀ।
ਤੇ ਹਾਲਾਤਾਂ ਨੇ, ਗਰੀਬੀ ਨੇ ਤੁਹਾਨੂੰ ਇਸ ਲੈਵਲ ਤੇ ਆ ਕੇ ਪਹੁੰਚਾ ਦਿੱਤਾ ਕਿ ਤੁਹਾਨੂੰ ਬੋਰੀਆਂ ਢੋਣੀਆਂ ਪਈਆਂ। ਇਹਨਾਂ ਹਾਲਾਤਾਂ ਬਾਰੇ ਵੀ ਜ਼ਰੂਰ ਦੱਸੋ ਕਿ ਕਦੋਂ ਸ਼ੁਰੂ ਕੀਤਾ, ਕਿਵੇਂ ਹਾਲਾਤ ਬਣੇ?
ਇੱਦਾਂ ਹੀ ਹੈ ਜੀ, ਮੈਂ ਅਕਸਰ ਹੀ ਮੈਂ ਜਦੋਂ ਕਬੱਡੀ ਖੇਡਦਾ ਸੀ, ਨਾਲ ਨਾਲ ਮੈਂ ਜਿਵੇਂ ਸਰਦੀਆਂ 'ਚ ਸੀਜ਼ਨ ਹੁੰਦਾ ਜੀ ਕਬੱਡੀ ਦਾ, ਆਫ ਸੀਜ਼ਨ ਹੁੰਦਾ ਗਰਮੀ ਗਰਮੀ 'ਚ ਮੈਂ ਲੱਗ ਜਾਂਦਾ ਸੀ ਉੱਥੇ ਜਾ ਕੇ ਫੋਕਲ ਬੈਂਡ 'ਚ ਕੰਮ ਕਰਨ, ਸਰਦੀਆਂ 'ਚ ਮੈਂ ਕਬੱਡੀ ਦਾ ਸੀਜ਼ਨ ਲਾਉਂਦਾ ਸੀਗਾ ਜੀ।
ਜੀ। ਹੂੰ।
ਅਤੇ ਬਸ ਇੱਦਾਂ ਹੀ ਚੱਲਦਾ ਰਿਹਾ ਜੀ ਸਾਰਾ ਕੁਛ।
ਜੀ।
ਹਾਂਜੀ।
ਤੇ ਮੈਮ, ਜਦੋਂ ਇਹ ਤੁਸੀਂ ਵਿਆਹ ਕੇ ਆਏ ਸੀਗੇ, ਜਦੋਂ ਪਤਾ ਲੱਗਿਆ ਕਿ ਵੀਰੇ ਨੇ ਕਬੱਡੀ ਤੋਂ ਵੀ ਹੁਣ ਨਾਤਾ ਤੋੜਨਾ ਸ਼ੁਰੂ ਕਰ ਦਿੱਤਾ ਤੇ ਇਹ ਦਿਹਾੜੀਆਂ ਕਰਦੇ ਨੇ, ਉਸ ਵੇਲੇ ਤੁਹਾਡੇ ਕਿਤੇ ਚਾਅ ਤਾਂ ਨਹੀਂ ਦੱਬ ਗਏ? ਕਿਉਂਕਿ ਜਦੋਂ ਇੱਕ ਨਵੀਂ ਕੁੜੀ ਵਿਆਹ ਕੇ ਆਉਂਦੀ ਘਰ ਦੇ ਵਿੱਚ ਤੇ ਬਹੁਤ ਸਾਰੇ ਚਾਅ ਹੁੰਦੇ, ਸੁਪਨੇ ਹੁੰਦੇ ਨੇ ਕਿ ਮੈਂ ਆਹ ਚੀਜ਼ਾਂ ਕਰਨੀਆਂ, ਮੈਂ ਆਹ ਚੀਜ਼ਾਂ ਕਰਨੀਆਂ, ਪਰ ਜਦੋਂ ਤੁਸੀਂ ਅਸਲੀਅਤ ਦੇਖੀ ਤਾਂ ਤੁਹਾਡੇ ਮਨ ਤੇ ਕੀ ਬੀਤੀ?
ਮੇਰੇ ਮਨ 'ਤੇ ਵੈਸੇ ਕੁਛ ਨਹੀਂ ਬੀਤਿਆ ਕਿ ਮੈਨੂੰ ਜੋ ਮੈਂ ਚਾਹੁੰਦੀ ਸੀ ਉਹ ਮੈਨੂੰ ਸਾਰਾ ਕੁਛ ਮਿਲਦਾ ਸੀ।
ਹੂੰ।
ਜੋ ਮੈਂ ਕੁਛ ਵੀ ਮੰਗਣਾ ਮੈਨੂੰ ਉਹ ਮਿਲਦਾ ਸੀਗਾ।
ਹੂੰ।
ਇਹਨਾਂ ਨੇ ਕਦੇ ਨਹੀਂ ਕਿਹਾ ਸੀ ਵੀ ਆਪਣੇ ਕੋਲ ਆਹ ਪੈਸਾ ਹੈ ਨਹੀਂ ਜਾਂ ਮੈਂ ਨਹੀਂ ਲਿਆ ਸਕਦਾ, ਮੈਂ ਤੈਨੂੰ ਨਹੀਂ ਕੁਛ ਦੇ ਸਕਦਾ, ਇੱਦਾਂ ਵਗੈਰਾ ਕੁਛ ਨਹੀਂ ਸੀ। ਮੈਨੂੰ ਜੋ ਮੈਂ ਮੰਗਦੀ ਸੀ ਮੈਨੂੰ ਲਿਆ ਕੇ ਦਿੰਦੇ ਸੀਗੇ।
ਹੂੰ।
ਬਹੁਤ ਵਧੀਆ ਸਾਡੀ ਲਾਈਫ ਚੱਲੀ ਆ ਹੁਣ ਤੱਕ ਵੀ, ਵਧੀਆ ਚੱਲੀ ਵੀ ਜਾਂਦੀ ਆ, ਬਹੁਤ ਵਧੀਆ।
ਹੂੰ। ਹੂੰ। ਜੀ। ਵੀਰੇ, ਤੁਹਾਡੇ ਮਨ ਦੇ ਵਿੱਚ ਤਾਂ ਨਹੀਂ ਆਇਆ ਕਿ ਮੇਰੀ ਵਾਈਫ ਦੇ ਇੰਨੇ ਸਾਰੇ ਸੁਪਨੇ ਆ, ਮੈਂ ਕਿੱਦਾਂ ਪੂਰੇ ਕਰੂੰਗਾ, ਕਿਉਂਕਿ ਮੈਂ ਤਾਂ ਪਹਿਲੇ ਇਹਨਾਂ ਹਾਲਾਤਾਂ ਦੇ ਵਿੱਚੋਂ ਲੰਘਦਾ ਪਿਆ?
ਉੱਦਾਂ ਹੁੰਦਾ ਤਾਂ ਸੀ, ਇਹਨਾਂ ਨੇ ਕਦੇ ਮੈਨੂੰ ਫੋਰਸ ਹੀ ਨਹੀਂ ਕੀਤਾ ਸੀ ਜ਼ਿਆਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੋਈ ਆ।
ਹੂੰ।
ਇਹਨਾਂ ਨੂੰ ਆਪ ਹੀ ਪਤਾ ਸੀਗਾ ਵੀ ਇੱਦਾਂ ਦੇ ਹਾਲਾਤ ਆ ਸਾਡੇ, ਅਤੇ ਇਹਨੇ ਜਿੱਦ ਨਹੀਂ ਕੀਤੀ ਸੀ ਕਿਸੇ ਚੀਜ਼ ਲਈ ਵੀ।
ਹੂੰ।
ਪਰ ਮੈਨੂੰ ਸਗੋਂ ਦੀ ਇਹਨਾਂ ਨੇ ਕਹਿਣਾ ਤੁਸੀਂ ਖੇਡੋ, ਅੱਗੇ ਵਧੋ ਤੁਸੀਂ, ਬਹੁਤ ਹੈਲਪ ਕੀਤੀ ਮੈਨੂੰ।
ਹੂੰ। ਹੂੰ। ਹੂੰ।
ਇੱਕ ਵਾਈਫ ਦੇ ਨਾਲ ਨਾਲ ਚੰਗਾ ਦੋਸਤ ਵੀ ਮਿਲ ਗਿਆ ਜੀ।
ਜੀ।
ਹਾਂਜੀ, ਹਰ ਗੱਲ ਮੈਂ ਇਹਨਾਂ ਨਾਲ ਸ਼ੇਅਰ ਕਰਦਾ ਜੀ, ਜਾਂ ਤਾਂ ਮੈਂ ਸਾਈਡ 'ਤੇ ਮੁੰਡਿਆਂ ਨਾਲ ਲਿਹਾਜ਼ ਨਹੀਂ ਪਾਉਂਦਾ, ਇਹਨਾਂ ਨਾਲ ਹੀ ਮੇਰੀ ਹਰ ਗੱਲ ਸ਼ੇਅਰ ਹੁੰਦੀ ਹੈ ਜੀ।
ਹੂੰ। ਹੂੰ।
ਹਾਂਜੀ।
ਮਤਲਬ ਕਿ ਵਾਈਫ ਦੇ ਨਾਲ ਨਾਲ ਇੱਕ ਬਹੁਤ ਚੰਗਾ ਦੋਸਤ ਹੈ ਤੁਹਾਡੇ ਕੋਲ।
ਦੋਸਤ ਮਿਲ ਗਿਆ, ਹਾਂਜੀ।
ਜੀ।
ਹਾਂਜੀ।
ਤੇ ਮੈਮ, ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਵੀਰੇ ਨੇ ਬਹੁਤ ਸਾਰੀਆਂ ਟਰੋਫੀਆਂ ਜਿੱਤੀਆਂ ਹੋਈਆਂ, ਮੈਡਲ ਜਿੱਤੇ ਹੋਏ ਨੇ ਤੇ ਬਹੁਤ ਸਾਰੀਆਂ ਅਸੀਂ ਇਹਨਾਂ ਦੀਆਂ ਵੀਡੀਓਜ਼ ਵੀ ਦੇਖਦੇ ਪਏ ਹਾਂ ਤੇ ਇਹਨਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਤੁਹਾਡੇ ਘਰ ਦੇ ਵਿੱਚ, ਜਦੋਂ ਵੀਰਾ ਇਹ ਸਭ ਕੁਝ ਲੈ ਕੇ ਘਰ ਆਉਂਦੇ ਸੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਸੀ?
ਬਹੁਤ ਖੁਸ਼ੀ ਹੁੰਦੀ ਸੀਗੀ ਵੀ ਇ ਇੱਕ ਤਾਂ ਦਿਮਾਗ 'ਚ ਇੱਦਾਂ ਹੁੰਦਾ ਸੀਗਾ ਵੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਵੀ ਕਿੱਦਾਂ ਨਸ਼ਿਆਂ 'ਤੇ ਲੱਗੀ ਪਈ ਆ, ਵੀ ਚੱਲ ਪੈਸਾ ਨਹੀਂ ਕੁਛ ਤਾਂ ਆਉਂਦਾ ਹੀ ਆ ਹੱਥ 'ਚ, ਚੱਲ ਪੈਸਾ ਨਹੀਂ ਤਾਂ ਨਸ਼ੇ ਪੱਤੇ ਵਾਲੀ ਤੋਂ ਰਹਿਤ ਆ, ਵੀ ਇਹ ਤਾਂ ਨਹੀਂ ਕਰਦੇ ਕਿ ਚਲੋ ਖੇਡ ਕੇ ਆਉਂਦੇ ਆ, ਚੱਲ ਆਪਦੀ ਵੀ ਸਿਹਤ ਤਾਂ ਉਹਨਾਂ ਦੀ ਵਧੀਆ ਰਹਿੰਦੀ ਆ, ਵੀ ਇਹ ਤਾਂ ਨਹੀਂ ਗਾ ਵੀ ਕੋਈ ਨਸ਼ਾ ਪੱਤਾ ਕਰਦੇ ਆ ਵੀ ਜਾਂ ਕੁਛ ਹੋਰ ਵਗੈਰਾ ਹੈ ਨਾ, ਵੀ ਚੱਲ ਵਧੀਆ ਆਪਦੀ ਸਿਹਤ ਇਹਨਾਂ ਦੀ ਬਹੁਤ ਸੋਹਣੀ ਆ।
ਹੂੰ। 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 ਜੀ।
ਇੱਦਾਂ ਕੋਈ ਨਹੀਂ ਗਾ ਵੀ ਚੱਲ ਜਿੰਨਾ ਕੁ ਮਹਾਰਾਜ ਨੇ ਚੱਲ ਰੱਖਿਆ ਉੱਥੇ ਤਾਂ ਹੈਗੇ ਹੀ ਆ,
ਹੂੰ।
ਤੇ ਮੈਮ, ਤੁਹਾਨੂੰ ਤਾਂ ਨਹੀਂ ਕਦੇ ਏਦਾਂ ਲੱਗਿਆ ਕਿ ਕਬੱਡੀ ਦੇ ਨਾਲ ਮਤਲਬ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘਰ ਤਾਂ ਮਤਲਬ ਚੱਲਦੇ ਨਹੀਂ ਹੈਗੇ, ਤਾਂ ਕਬੱਡੀ ਦੀ ਗੇਮ ਨੂੰ ਛੱਡ ਕੇ ਵੀਰੇ ਨੂੰ ਕਹੀਏ ਵੀਰੇ ਕਿਤੇ ਚੰਗੀ ਨੌਕਰੀ ਤੇ ਲੱਗ ਨਾ ਇਹਨਾਂ ਨੂੰ, ਏਦਾਂ ਦਾ ਕਦੇ ਤੁਹਾਡੇ ਮਤਲਬ ਮਾਇੰਡ ਦੇ ਵਿੱਚ ਆਇਆ ਹੋਵੇ ਜਾਂ ਤੁਸੀਂ ਇਹਨਾਂ ਨੂੰ ਕਿਹਾ ਹੋਵੇ?
ਨਹੀਂ, ਕਿਹਾ ਤਾਂ ਨਹੀਂ, ਪਰ ਹੁਣ ਜਿੱਦਾਂ ਦੇ ਹਾਲਾਤ ਉੱਦਾਂ ਕਹਿਣਾ ਪੈਂਦਾ ਵੀ ਆ। ਵੀ ਹੁਣ ਇੱਕ ਤਾਂ ਮੇਰੇ ਸਹੁਰਾ ਸਾਹਿਬ ਜੀ ਵਿਚਾਰੇ ਬੈਠੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਮਾਤਾ ਜੀ ਵੀ ਵਿਚਾਰੇ ਢਿੱਲੇ ਮਿੱਠੀ ਰਹਿੰਦੇ ਆ ਅਤੇ ਮੈਂ ਆ, ਮੇਰਾ ਬੇਟਾ, ਇਹਨਾਂ ਦੇ ਸਿਰ 'ਤੇ ਹੀ ਆ ਸਾਰਾ ਕੁਛ।
ਹੂੰ।
ਕਿਉਂਕਿ ਇਹਨਾਂ ਨੇ ਕਮਾ ਕੇ ਲਿਆਉਣੇ, ਇਹਨਾਂ ਵੱਲੋਂ ਹੀ ਅਸੀਂ ਤਾਂ ਇਹਦੇ ਹੱਥ ਵੱਲ ਹੀ ਝਾਕਦੇ ਹਾਂ ਵੀ ਕੁਛ ਲੈ ਕੇ ਆਊਗਾ ਤਾਂ ਅਸੀਂ ਖਾਵਾਂਗੇ, ਨਹੀਂ ਬੈਠੇ।
ਜੀ, ਤੇ ਵੀਰੇ ਤੁਹਾਡੇ ਤਾਂ ਨਹੀਂ ਮਨ ਦੇ ਵਿੱਚ ਇਹ ਗੱਲਾਂ ਆਉਂਦੀਆਂ ਸੀਗੀਆਂ?
ਨਹੀਂ ਜੀ, ਜਦੋਂ ਮੈਂ ਮੈਰਿਜ ਹੋਣ ਤੋਂ ਪਹਿਲਾਂ ਮੈਂ ਖੇਡ ਕੇ ਆਉਂਦਾ ਸੀ, ਕਈ ਵਾਰ ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦੇ, ਮਾਤਾ ਬਿਮਾਰ ਹੁੰਦੀ ਸੀ, ਮੈਂ ਕਿਹਾ ਮੈਂ ਉਠਾਉਂਦਾ ਨਹੀਂ ਹੁੰਦਾ ਸੀ ਮਾਤਾ ਨੂੰ ਵੀ ਉੱਠੋ ਜਾਂ ਮੈਂ ਰੋਟੀ ਖਾਣੀ ਆ, ਮੈਂ ਭੁੱਖਾ ਹੀ ਪੈ ਜਾਂਦਾ ਹੁੰਦਾ ਸੀ ਕਈ ਵਾਰ ਤਾਂ।
ਹੂੰ। ਹੂੰ।
ਅਤੇ ਜਦੋਂ ਦਾ ਇਹਨਾਂ ਦੀ ਮੇਰੀ ਮੈਰਿਜ ਹੋਈ ਆ, ਇਹ ਆਏ ਆ ਘਰੇ, ਇਹ ਕਦੇ ਵੀ ਇੱਦਾਂ ਨਹੀਂ ਹੋਇਆ। ਹਰ ਚੀਜ਼ ਪਹਿਲਾਂ ਰੈਡੀ ਪਈ ਹੁੰਦੀ ਆ ਵੀ ਵੀ ਆਹ ਚੀਜ਼ ਇਹ ਖਾਣਗੇ, ਡਾਈਟ ਵਗੈਰਾ ਹੈ ਨਾ, ਇਹ ਰੈਡੀ ਰੱਖਦੇ ਆ।
ਹੂੰ। ਹੂੰ।
ਮੈਨੂੰ ਬਹੁਤ ਸੌਖਾ ਹੋ ਗਿਆ ਵੀ ਮੈਰਿਜ ਤੋਂ ਬਾਅਦ।
ਜੀ।
ਹਾਂਜੀ, ਪੂਰੀ ਸਪੋਰਟ ਹੈ ਇਹਨਾਂ ਦੀ, ਫੁੱਲ ਸਪੋਰਟ ਹੈ ਜੀ।
ਹੂੰ। ਇਸ ਤੋਂ ਇਲਾਵਾ ਤੁਹਾਡੀ ਗਬ- ਕਬੱਡੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਸਾਲ ਦੀ ਉਮਰ ਦੇ ਵਿੱਚ ਸ਼ੁਰੂ ਕੀਤਾ ਸੀ ਕਬੱਡੀ ਖੇਡਣੀ?
ਮੈਂ ਛੇਵੀਂ ਕਲਾਸ ਤੋਂ ਸ਼ੁਰੂ ਕੀਤਾ ਸੀਗਾ ਜੀ।
ਅੱਛਾ, ਛੇਵੀਂ ਕਲਾਸ ਤੋਂ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ।
ਫੈਮਿਲੀ ਦਾ ਸਪੋਰਟ ਸੀਗਾ ਜਾਂ ਘਰ ਦੇ ਕਹਿੰਦੇ ਸੀ ਕਿ ਨਹੀਂ ਛੱਡ ਪਰਾਂ, ਕਿਹੜੇ ਕੰਮੀ ਪੈ ਗਿਆ?
ਹਾਂ, ਘਰ ਦੇ ਘਰ ਦੇ ਤਾਂ ਉਦੋਂ ਮੰਨਦੇ ਨਹੀਂ ਸੀਗੇ, ਕੋਈ ਆ ਕੇ ਦੱਸਦਾ ਸੀਗਾ, ਬਾਹਰੋਂ ਦੱਸਦੇ ਸੀ ਪਿੰਡ ਵਾਲੇ ਜਾਂ ਵੀ ਤੁਹਾਡਾ ਮੁੰਡਾ ਬਹੁਤ ਵਧੀਆ ਖੇਡਦਾ, ਇਹਨੂੰ ਹਟਾਇਓ ਨਾ, ਬਹੁਤ ਅੱਗੇ ਜਾਊਗਾ।
ਹੂੰ। ਹੂੰ।
ਅਤੇ ਘਰ ਦੇ ਕਹਿ ਦਿੰਦੇ ਸੀਗੇ ਇਹ ਤਾਂ ਹੌਲੀ ਹੌਲੀ ਤੁਰਦਾ ਵਾ ਅਤੇ ਖੇਡ ਕਿੱਥੋਂ ਲਊਗਾ, ਮੰਨਦੇ ਹੀ ਨਹੀਂ ਸੀਗੇ ਇਹ।
ਹੂੰ।
ਇੱਕ ਦਿਨ ਪਾਪਾ ਦੇਖਣ ਚਲੇ ਗਏ ਸੀ, ਉਹਨਾਂ ਨੇ ਫਿਰ ਘਰੇ ਆ ਕੇ ਦੱਸਿਆ ਕਿ ਬਹੁਤ ਸੋਹਣਾ ਖੇਡਦਾ ਵਾ।
ਹੂੰ। ਹੂੰ। ਜੀ।
ਸਾਰੇ ਵੈਸੇ ਬਹੁਤ ਹੈਲਪ ਕਰਦੇ ਸੀ ਇਹਨਾਂ ਦੇ ਬ੍ਰਦਰ।
ਹਾਂਜੀ, ਫਿਰ ਥੋੜ੍ਹੀ ਜਿਹੀ ਹੈਲਪ ਕਰਨੀ ਉਹਨਾਂ ਨੇ ਸਟਾਰਟ ਕਰਤੀ ਸੀ।
ਹੂੰ।
ਹਾਂਜੀ।
ਤੇ
ਪਰ ਇੰਨਾ ਸੀ, ਇੱਦਾਂ ਸੀਗਾ ਜੀ, ਚਲੋ ਘਰੋਂ ਘਰ ਦੇ ਹਾਲਾਤ ਜ਼ਿਆਦਾ ਚੰਗੇ ਨਹੀਂ ਸੀ ਵੀ ਦੇ ਤਾਂ ਚਲੋ ਨਹੀਂ ਸਕ ਸਕਦੇ ਸੀ ਕੁਛ ਮੈਨੂੰ ਡਾਈਟ ਵਗੈਰਾ ਹੈ ਨਾ, ਉਹ ਤਾਂ ਮੈਂ ਆਪ ਕੰਮ ਕਰਕੇ ਹੀ ਹੈਂਡਲ ਕਰਦਾ ਸੀਗਾ ਜੀ, ਖੁਰਾਕ ਨੂੰ ਪੈਸੇ ਵਗੈਰਾ।
ਹੂੰ। ਹੂੰ।
ਅਤੇ ਉਹਨਾਂ ਦਾ ਬਸ ਇੰਨਾ ਹੀ ਬਹੁਤ ਸੀਗਾ ਜੀ, ਮੈਨੂੰ ਫਰੀ ਛੱਡਿਆ ਹੋਇਆ ਸੀ ਵੀ ਖੇਡ ਲਾ ਤੂੰ।
ਹੂੰ।
ਹਾਂਜੀ।
ਤੇ ਕਦੇ ਏਦਾਂ ਹੋਇਆ ਵੀਰੇ ਖੇਡਦੇ ਸਮੇਂ ਕੋਈ ਸੱਟ ਲੱਗ ਗਈ ਹੋਵੇ ਤੇ ਘਰਦਿਆਂ ਨੇ ਕਿਹਾ ਹੋਵੇ ਕਿ ਨਹੀਂ ਛੱਡ ਪਰਾਂ, ਹੁਣ ਤੂੰ ਕੋਈ ਕੰਮ ਦੇਖ, ਇਹ ਖਿਡਾ ਮਤਲਬ ਗੇਮ ਗੂਮ ਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ?
ਸੱਟਾਂ ਤਾਂ ਕਾਫੀ ਵਾਰੀ ਲੱਗੀਆਂ ਜੀ, ਦੋਨੇ ਕੂਹਣੀਆਂ ਫ੍ਰੈਕਚਰ ਆ ਮੇਰੀਆਂ ਅਤੇ ਗੋਡੇ ਗੋਡਿਆਂ 'ਤੇ ਕਾਫੀ ਵਾਰੀ ਸੱਟਾਂ ਲੱਗੀਆਂ, ਅੰਗੂਠੇ ਗਾਠੇ ਵੀ ਸਾਰੇ ਐਂ ਸੱਟ ਨਾਲ ਹੋਏ ਹੋਏ ਆ ਖੇਡ ਕੇ।
ਹੂੰ। ਹੂੰ। ਜੀ।
ਅਤੇ ਘਰ ਦੇ ਕਹਿ ਦਿੰਦੇ ਸੀ ਸੱਟ ਲੱਗ ਜਾਂਦੀ ਸੀਗੀ, ਕਈ ਵਾਰ ਤਾਂ ਸੱਟ ਲੱਗ ਗਈ ਸੱਜੇ ਹੱਥ 'ਤੇ, ਕੇਰਾਂ ਮੇਰੀ ਕੂਹਣੀ ਫ੍ਰੈਕਚਰ ਹੋ ਗਈ, ਰੋਟੀ ਨਹੀਂ ਖਾਧੀ ਜਾਂਦੀ, ਬੱਚੇ ਖਵਾਉਂਦੇ ਰਹੇ ਆ ਜੀ, ਜਿਵੇਂ ਮੇਰੇ ਭਤੀਜੇ ਹੁੰਦੇ ਸੀਗੇ।
ਹੂੰ। ਹੂੰ। ਜੀ।
ਅਤੇ ਘਰ ਦੇ ਮਨ ਦੁਖੀ ਹੁੰਦੇ, ਮਾਤਾ ਕਹਿ ਦਿੰਦੇ ਸੀ ਕਿ ਨਹੀਂ ਖੇਡਣਾ।
ਹੂੰ।
ਹਾਂਜੀ। ਫਿਰ ਮੈਂ ਢਿੱਲਾ ਮੂੰਹ ਕਰਕੇ ਬਹਿ ਜਾਂਦਾ ਸੀ ਕਿ ਹੁਣ ਇਹਨਾਂ ਨੇ ਕਹਿ ਤਾ ਨਹੀਂ ਖੇਡਣਾ।
ਹੂੰ।
ਅਤੇ ਕਾਫੀ ਕਾਫੀ ਦਿਨ ਮੈਂ ਇਹਨਾਂ ਨਾਲ ਚੱਜ ਨਾਲ ਗੱਲ ਨਾ ਕਰਨੀ, ਇਹਨਾਂ ਨੇ ਫੇਰ ਕਹਿ ਦੇਣਾ ਤੂੰ ਚੱਲ ਤੂੰ ਹਟਣਾ ਤਾਂ ਹੈ ਨਹੀਂ, ਹੁਣ ਖੇਡ ਲਾ।
ਹੂੰ। ਜੀ। ਤੇ ਜਦੋਂ ਪਹਿਲਾ ਮੈਚ ਜਿੱਤ ਕੇ ਆਏ ਸੀਗੇ ਤੇ ਉਸ ਵੇਲੇ ਕਿੰਨੀ ਕੁ ਖੁਸ਼ੀ ਹੋਈ ਸੀ, ਤੇ ਜਿਹੜਾ ਤੁਸੀਂ ਟਰੋਫੀ ਲੈ ਕੇ ਆਏ ਸੀ ਕਿਹਨਾਂ ਨੂੰ ਸਭ ਤੋਂ ਪਹਿਲਾਂ ਫੜਾਈ ਉਹ?
ਹਾਂਜੀ। ਹੂੰ। ਉਹ ਮੈਂ ਆਪਣੇ ਮੰਮੀ ਨੂੰ ਫੜਾਈ ਸੀ, ਮੰਮੀ ਡੈਡੀ ਵੀ ਨਾਲ ਦੇ ਘਰਾਂ 'ਚ ਵੀ ਦਿਖਾ ਕੇ ਆਏ ਸੀਗੇ, ਸਾਡਾ ਮੁੰਡਾ ਜਿੱਤ ਕੇ ਆਇਆ ਜੀ।
ਹੂੰ। ਹੂੰ।
ਹਾਂਜੀ, ਬਹੁਤ ਖੁਸ਼ੀ ਹੋਈ ਸੀ।
ਤੇ ਖੁਦ ਤੇ ਮਾਣ ਮਹਿਸੂਸ ਹੋਇਆ?
ਹਾਂਜੀ ਹਾਂਜੀ, ਘਰਦਿਆਂ ਨੂੰ ਵੀ ਬਹੁਤ ਮਾਣ ਮਹਿਸੂਸ ਹੋਇਆ ਕਿ ਅਸੀਂ ਇਹਨੂੰ ਛੱਡਿਆ ਹੋਇਆ, ਚਲੋ ਕੁਛ ਕਰਕੇ ਦਿਖਾਉਂਦਾ।
ਜੀ। ਜੀ।
ਹਾਂਜੀ।
ਵੀਰੇ, ਕਿਹਨਾਂ ਕਿਹਨਾਂ ਦੇ ਨਾਲ ਤੁਸੀਂ ਕਬੱਡੀ ਦੇ ਖੇਤਰ ਦੇ ਵਿੱਚ ਖੇਡ ਚੁੱਕੇ, ਕਿਹੜੇ ਸਿਤਾਰਿਆਂ ਦੇ ਨਾਲ, ਕਿਹੜੇ ਖਿਡਾਰੀਆਂ?
ਮੈਂ ਜੀ ਲਗਭਗ ਜਿੰਨੇ ਹੁਣ ਸਟਾਰ ਆ ਮੁੰਡੇ, ਸਾਰਿਆਂ ਨਾਲ ਹੀ ਖੇਡ ਚੁੱਕਿਆ ਜੀ।
ਹੂੰ
ਜਿਵੇਂ ਵੀਰਾ ਹਰਮਨ ਕੋਹਲੀ ਆ, ਚਿਰਾਗ ਦੀ ਨਮਈਆਂ ਵਾਲਾ, ਰਾਜਿਆਣੇ ਦੀ ਟੀਮ 'ਚ ਖੇਡਦਾ ਰਿਹਾ ਜੀ, ਮਨਪ੍ਰੀਤ ਵਰਗਿਆਂ ਨਾਲ ਅਤੇ ਖੁਸ਼ੀ ਦੁੱਗਾ ਵਰਗਿਆਂ ਨਾਲ, ਬਾਈ ਉਹਨਾਂ ਨਾਲ ਸੀਨੀਅਰ ਆਪਣਾ, ਉਹਨਾਂ ਨਾਲ ਮੈਚ ਲੱਗੇ ਕਾਫੀ।
ਹੂੰ ਜੀ।
ਫਰਿਆਦ ਸ਼ਕਰਪੁਰ ਫਕਰਪੁਰ ਹੋਣੀ, ਉਹਨਾਂ ਨਾਲ ਖੇਡਿਆ ਜੀ ਮੈਂ।
ਹੂੰ
ਬਚੀ ਉਹਨਾਂ ਨੇ ਬਣਾ ਲੈਣਾ, ਸਾਰਿਆਂ ਨਾਲ ਖੇਡਿਆ ਜੀ ਮੈਂ।
ਇੰਨੇ ਵੱਡੇ ਵੱਡੇ ਸਿਤਾਰਿਆਂ ਨਾਲ ਜਦੋਂ ਖੇਡੇ ਸੀਗੇ ਕਬੱਡੀ ਦੇ, ਜਿਨ੍ਹਾਂ ਦੇ ਕਹਿ ਸਕਦੇ ਆ ਕਿ ਸਭ ਤੋਂ ਉੱਪਰ ਦੇ ਨਾਮ ਹਨਾ ਤੁਸੀਂ ਲਏ ਆ ਕਈਆਂ ਦੇ, ਤੇ ਉਸ ਵੇਲੇ ਡਰ ਨਹੀਂ ਹੁੰਦਾ ਸੀ ਕਿ ਮੈਂ ਕਿੱਦਾਂ ਖੇਡੂੰਗਾ, ਖਰੇ ਮੈਂ ਹਾਰ ਹੀ ਨਾ ਜਾਵਾਂ?
ਹਾਂਜੀ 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 ਹਾਂਜੀ। ਨਹੀਂ, ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਜੀ, ਹਾਰਨ ਜਿੱਤਣ ਬਾਰੇ ਨਹੀਂ ਸੋਚਿਆ ਸੀ। ਇਹੀ ਹੁੰਦਾ ਸੀਗਾ ਕਿ ਗਰਾਊਂਡ ਚਲੇ ਗਏ ਅਤੇ ਲੋਕ ਮੈਨੂੰ ਦੇਖਣ, ਦੇਖ ਕੇ ਬਸ ਮੈਨੂੰ ਤਾੜੀਆਂ ਮਾਰਨ।
ਹੂੰ ਹੂੰ
ਫਿਰ ਨਾ ਸੋਚਿਆ ਸੀ ਮੈਨੂੰ ਪੈਸੇ ਬਾਰੇ ਸੋਚਿਆ ਸੀ।
ਹੂੰ
ਉਦੋਂ ਬਾਅਦ ਹੁਣ ਪਤਾ ਲੱਗਣ ਲੱਗਿਆ ਕਿ ਪੈਸਾ, ਪੈਸੇ ਮਗਰ ਮੈਂ ਖੇਡਿਆ ਨਹੀਂ, ਪੈਸੇ ਮਗਰ ਖੇਡਿਆ ਹੁੰਦਾ ਹੁਣ ਮੇਰੇ ਕੋਲ ਕੁਛ ਹੁੰਦਾ।
ਹੂੰ
ਬਸ ਮੈਂ ਯਾਰਾਂ ਦੋਸਤਾਂ 'ਚ ਦੋਸਤਾਂ 'ਚ ਹੀ ਖੇਡੀ ਗਿਆ ਜੀ।
ਜੀ।
ਹਾਂਜੀ।
ਇੰਨਾ ਮਤਲਬ ਕਿ ਸਟਰਗਲ ਕਰਨ ਤੋਂ ਬਾਅਦ ਜਦੋਂ ਦੁਬਾਰਾ ਤੋਂ ਦਿਹਾੜੀ ਕਰਨੀ ਪਈ, ਜਦੋਂ ਤੁਸੀਂ ਵਾਪਸ ਬੋਰੀਆਂ ਚੁੱਕਣੀਆਂ ਸ਼ੁਰੂ ਕੀਤੀਆਂ, ਉਸ ਵੇਲੇ ਤੁਹਾਡੇ ਮਨ ਤੇ ਕੀ ਬੀਤੀ? ਕਿਉਂਕਿ ਉਹ ਬੜਾ ਔਖਾ ਟਾਈਮ ਹੁੰਦਾ ਕਿ ਇੱਕ ਪਲੇਅਰ ਵਾਸਤੇ ਆਪਣੀ ਗੇਮ ਨੂੰ, ਆਪਣੇ ਪੈਸ਼ਨ ਨੂੰ ਛੱਡ ਕੇ ਇਸ ਤਰੀਕੇ ਦੇ ਨਾਲ ਦਿਹਾੜੀਆਂ ਕਰਨੀਆਂ ਪੈਣੀਆਂ।
ਔਖਾ ਤਾਂ ਬਹੁਤ ਹੁੰਦਾ ਜੀ, ਕਿਉਂਕਿ ਹੁਣ ਖੇਡਦੇ ਹਰੇਕ ਪਲੇਅਰ ਦੇ ਸੱਟਾਂ ਲੱਗੀਆਂ ਹੁੰਦੀਆਂ, ਪਲੇਅਰ ਕੰਮ ਨਹੀਂ ਕਰ ਸਕਦਾ ਜੀ, ਨਹੀਂ ਕਰ ਸਕਦਾ, ਕਿਉਂਕਿ ਕੋਈ ਵੀ ਭਾਰ ਵਾਲਾ ਕੰਮ ਕਰਦੇ ਹਾਂ।
ਹੂੰ ਹੂੰ
ਹੁਣ ਕੂਹਣੀਆਂ ਮੇਰੀਆਂ ਹੁਣ ਵੀ ਦ ਦਰਦ ਕਰਨ ਲੱਗ ਜਾਂਦੀਆਂ ਜੀ, ਜਦੋਂ ਕੰਮ ਕਰਦਾ ਵਾਂ।
ਹੂੰ
ਔਖਾ ਹੋ ਜਾਂਦਾ ਕੰਮ ਕਰਨਾ ਜੀ ਪਲੇਅਰ ਲਈ।
ਹੂੰ ਕਿਹੜੇ ਹਾਲਾਤਾਂ ਨੇ ਤੁਹਾਨੂੰ ਉਹ ਚੀਜ਼ਾਂ ਬੋਰੀਆਂ ਚੱਕਣ ਤੇ ਮਜਬੂਰ ਕਰ ਦਿੱਤਾ?
ਉਹ ਇੱਦਾਂ ਹੀ ਮਾਤਾ ਬਿਮਾਰ ਹੁੰਦੇ ਸੀ, ਬਾਪੂ ਬਿਮਾਰ ਰਹਿੰਦਾ ਸੀਗਾ ਅਤੇ ਕੁਛ ਫਿਰ ਘਰ ਦੇ ਹਾਲਾਤ, ਮੇਰੇ ਸ ਮੇਰੇ ਸਿਰ 'ਤੇ ਸਾਰਾ ਖਰਚਾ ਸੀਗਾ।
ਹੂੰ ਹੂੰ
ਜੇ ਮੈਂ ਖੇਡਦਾ ਖੇਡਣ ਜਾਂਦਾ ਸੀਗਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀਗਾ ਜੀ। ਜੇ ਘਰ ਦਾ ਜਿਵੇਂ ਖੇਡਦਾ ਸੀਗਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀਗਾ, ਅਤੇ ਜੇ ਕੰਮ ਕਰਦਾ ਸੀ ਫਿਰ ਮੈਥੋਂ ਖੇਡਿਆ ਨਹੀਂ ਜਾਂਦਾ ਸੀਗਾ ਜੀ, ਕਿਉਂਕਿ ਇੱਕ ਪਾਸੇ ਹੋਇਆ ਜਾਂਦਾ ਜੀ।
ਹੂੰ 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 ਤੇ ਫਿਰ ਕਦੇ ਫੈਮਿਲੀ ਨੇ ਨਹੀਂ ਕਿਹਾ, ਬਾਪੂ ਜੀ ਨੇ ਜਾਂ ਬੇਬੇ ਜੀ ਨੇ, ਕਿ ਛੱਡ ਪਰਾਂ ਤੂੰ ਹੁਣ?
ਹਾਂਜੀ। ਕਹਿ ਦਿੰਦੇ ਸੀਗੇ ਜੀ, ਪਰ ਉਹ ਦਿਲ 'ਤੇ ਪੱਥਰ ਰੱਖ ਕੇ ਕਹਿੰਦੇ ਸੀ ਕਿ ਉਹਨਾਂ ਨੂੰ ਪਤਾ ਸੀ ਮਿਹਨਤ ਬਹੁਤ ਕੀਤੀ ਇਹਨੇ, ਵੀ ਇਹਨੂੰ ਹਟਾਉਣਾ ਵੀ ਸੌਖਾ ਤਾਂ ਨਹੀਂ ਗਾ ਚੱਲ ਹੈ ਨਾ।
ਹੂੰ ਹੂੰ
ਕਹਿ ਦਿੰਦੇ ਸੀ ਹਟ ਜਾ ਤੂੰ। ਬਾਅਦ 'ਚੋਂ ਫਿਰ ਜਦੋਂ ਮੈਂ ਦੋ ਦੋ ਤਿੰਨ ਤਿੰਨ ਦਿਨ ਇਹਨਾਂ ਨਾਲ ਬੋਲਣਾ ਨਾ, ਫਿਰ ਮੈਨੂੰ ਇਹਨਾਂ ਨੇ ਕਹਿ ਦੇਣਾ ਤੂੰ ਖੇਡ ਲਾ, ਤੂੰ ਹਟਣਾ ਤਾਂ ਹੈ ਨਹੀਂ ਗਾ।
ਹੂੰ ਜੀ।
ਹਾਂਜੀ।
ਇੰਨਾ ਚੋਟੀ ਦਾ ਖਿਡਾਰੀ ਸਾਹਮਣੇ ਬੈਠਿਆ ਹੋਇਆ ਤੇ ਅਸੀਂ ਹਾਲਾਤ ਦੇਖੇ ਘਰ ਦੇ, ਤੁਹਾਡੀ ਬਾਲਿਆਂ ਵਾਲੀ ਛੱਤ ਹੈ, ਕੱਚਾ ਘਰ ਹੈ ਹਨਾ, ਕਿਸ ਤਰੀਕੇ ਦੇ ਨਾਲ ਸਰਵਾਈਵ ਕਰਦੇ ਪਏ, ਕੀ ਹਾਲਾਤ ਨੇ ਜ਼ਰੂਰ ਦੱਸੋ।
ਹੂੰ। ਹਾਲਾਤ ਤਾਂ ਜੀ ਬਸ ਦਿਹਾੜੀ ਦਿਹਾੜੀ ਕਰਦੇ ਜੀ, ਉਹਦੇ ਨਾਲ ਗੁਜ਼ਾਰਾ ਹੋਈ ਜਾਂਦਾ ਵਾ ਅਤੇ ਉੱਦਾਂ ਹੈਲਪ ਆ ਰਹੀ ਹੈ। ਨੈਕਸਟ ਸੀਜ਼ਨ ਮੈਂ ਖੇਡੂੰਗਾ ਜੀ।
ਓਕੇ।
ਹਾਂਜੀ, ਅੱਗੇ ਵੀ ਹੋਰ ਚਲੋ ਮੇਰੇ ਭਰਾ ਜਿਵੇਂ ਗੁਰਵਿੰਦਰ ਮਾਣਿਕਾ ਤੋਂ ਆ, ਮੇਰਾ ਫਰੈਂਡ ਆ, ਉਹ ਹੈਲਪ ਕਰਦਾ ਜੀ।
ਹੂੰ ਹੂੰ
ਤਰਸੇਮ ਬਾਈ ਆ ਕੈ ਕਨੇਡਾ ਤੋਂ ਜੀ, ਆਪਣੇ ਪਿੰਡ ਤੋਂ ਹੀ ਮੱਲੀਆਣਾ ਤੋਂ, ਉਹ ਹੈਲਪ ਕਰਦੇ ਆ।
ਹੂੰ
ਅਤੇ ਆਪਣੇ ਗੁਰਸੇਵਕ ਮੱਲੀ ਫਾਸਟ ਫੂਡ ਵਾਲੇ, ਉਹਨਾਂ ਨੇ ਕਿਹਾ ਜੀ ਜੋ ਜਿਸ ਚੀਜ਼ ਦੀ ਜ਼ਰੂਰਤ ਆਈ ਤੁਹਾਨੂੰ ਦੇਵਾਂਗੇ ਕਿ ਖੇਡ ਤੂੰ।
ਹੂੰ ਹੂੰ ਜੀ।
ਹਾਂਜੀ।
ਤੇ ਮੈਮ ਤੁਸੀਂ ਇਹਨਾਂ ਦੇ ਕਿੰਨੇ ਕੁ ਲਾਈਵ ਦੇਖੇ ਨੇ ਟੂਰਨਾਮੈਂਟਸ?
ਮੈਂ ਤਾਂ ਵੈਸੇ ਆਲਰੇਡੀ ਸਾਰੇ ਲਾਈਵ ਦੇਖਦੀ ਹੁੰਦੀ ਸੀਗੀ ਲਾਈਵ, ਕਿਉਂਕਿ ਜਦੋਂ ਇਹਨਾਂ ਨੇ ਕਹਿਣਾ ਵੀ ਮੈਂ ਇੱਥੇ ਹਾਂ ਅਤੇ ਮੈਂ ਦੇਖਣਾ ਹੀ ਦੇਖਣਾ, ਭਾਵੇਂ ਹੋਰ ਤਾਂ ਭਾਵੇਂ ਕਿਸੇ ਨੇ ਨਾ ਹੀ ਦੇਖੇ, ਇਹਨਾਂ ਨੂੰ ਤਾਂ ਜ਼ਰੂਰ ਦੇਖਣਾ ਹੀ ਦੇਖਣਾ ਹੁੰਦਾ ਸੀਗਾ।
ਹੂੰ ਹੂੰ ਹੂੰ
ਜੇ ਕੋਈ ਹੋਰ ਗੱਲਬਾਤ ਹੋਣੀ, ਮੈਂ ਕਹਿਣਾ ਲੈ ਦੱਸ, ਆਪਦਾ ਵੀ ਮੂੰਹ ਢਿੱਲਾ ਜਿਹਾ ਹੋ ਜਾਣਾ ਵੀ ਲੈ ਦੱਸ ਵੀ ਆਹ ਕੀ ਕਰਤਾ।
ਹੂੰ
ਜਦੋਂ ਵਧੀਆ ਕੋਈ ਵੀ ਰੇਡ ਪਾਉਣ ਜਾਣਾ, ਵਧੀਆ ਆਉਣਾ, ਫਿਰ ਕਹਿਣਾ ਬਹੁਤ ਸੋਹਣੀ ਪਾਈ ਹੈ, ਬਹੁਤ ਵਧੀਆ।
ਹੂੰ
ਇਹਨਾਂ ਇਹਨਾਂ ਦੇ ਨਾਲ ਨਾਲ ਥੋੜ੍ਹਾ ਮੈਂ ਵੀ ਜਾਣ ਗਈ ਸੀ ਜੀ। ਮੈਨੂੰ ਇਹਨਾਂ ਨੇ ਕਹਿਣਾ ਵੀ ਐਂ ਹੁੰਦਾ ਕਬੱਡੀ 'ਚ, ਐਂ ਹੁੰਦਾ, ਫਿਰ ਮੈਨੂੰ ਵੀ ਐਂ ਹੁੰਦਾ ਸੀਗਾ ਵੀ ਹਾਂ ਤੁਸੀਂ ਅੱਜ ਐਂ ਕੀਤਾ, ਤੁਸੀਂ ਅੱਜ ਐਂ ਕੀਤਾ। ਥੋੜ੍ਹਾ ਥੋੜ੍ਹਾ ਮੈਂ ਵੀ ਜਾਣ ਗਈ ਸੀਗੀ।
ਹੂੰ ਓਕੇ, ਵੀਰਾ ਤੇ ਬਹੁਤ ਚੰਗਾ ਖਿਡਾਰੀ ਹੈ, ਤੁਹਾਨੂੰ ਵੀ ਮਤਲਬ ਤੁਸੀਂ ਕਿਸੇ 'ਚ ਇੰਟਰਸਟ ਹੈਗਾ ਸਪੋਰਟਸ ਦੇ ਵਿੱਚ?
ਮੈਂ ਪਹਿਲਾਂ ਜਦੋਂ ਅਨਮੈਰਿਡ ਹੁੰਦੀ ਸੀਗੀ ਤਾਂ ਮੈਂ ਆਹ ਬੀ ਐਸ ਐਫ ਦੀ ਭਰਤੀ ਬਹੁਤ ਦੇਖੀ ਆ,
ਅਥ ਅਥਲੀਟ,
ਹੂੰ
ਫੌਜ ਦੀ ਦੇਖੀ ਆ, ਪ- ਪੰਜਾਬ ਪੁਲਿਸ ਦੇਖੀ ਆ, ਪਰ ਕੁਛ ਪੱਲੇ ਨਹੀਂ ਪਿਆ।
ਸਕੂਲ ਟਾਈਮ ਅਥਲੀਟ ਰਹੇ ਜੀ।
ਹੂੰ ਤੇ ਤੁਸੀਂ ਚਾਹੁੰਦੇ ਨਹੀਂ ਕਿ ਤੁਸੀਂ ਮਤਲਬ ਦੋਵੇਂ ਜਣੇ ਬਹੁਤ ਚੰਗੇ ਖਿਡਾਰੀ ਹੋ, ਕਿ ਸਰਕਾਰ ਤੁਹਾਡੀ ਕੋਈ ਮਦਦ ਕਰੇ, ਕੋਈ ਤੁਹਾਨੂੰ ਸਰਕਾਰੀ ਨੌਕਰੀ ਦੇਵੇ, ਕਿਤੇ ਤੁਹਾਡਾ ਮਤਲਬ ਕੀ ਹੋਵੇ?
ਹਾਂਜੀ।
ਦੀਦੀ ਮੇਰੇ ਬਹੁਤ ਇੰਨੇ ਫਾਰਮ ਪਏ ਆ ਨਾ, ਇੰਨੇ ਭਰੇ ਹੋਏ ਫਾਰਮ ਪਏ ਆ ਨਾ, ਵੀ ਮੇਰੀ ਜਿਹੜੀ ਫਾਈਲ ਹੁੰਦੀ ਉਹ ਭਰੀ ਪਈ ਆ ਹਾਲੇ ਤੱਕ ਵੀ।
ਹੂੰ
ਮੈਂ ਉਹਨਾਂ ਨੂੰ ਗਵਾਇਆ ਨਹੀਂ।
ਹੂੰ
ਪੰਜ ਸਾਲ ਹੋ ਗਏ ਮੇਰੀ ਮੈਰਿਜ ਨੂੰ, ਉਵੇਂ ਹੀ ਪਈ ਆ। ਮੈਂ ਕਿਤੇ ਨਾ ਕਿਤੇ ਤਾਂ ਕੁਛ ਦੇਖਣਗੇ, ਕਿਤੇ ਕੋਈ ਨਿਕਲੂਗਾ, ਚੱਲ ਦੇਖਾਂਗੇ।
ਤੇ ਅ- ਅੱਜ ਤੁਸੀਂ ਕੈਮਰੇ ਦੇ ਥਰੂ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਬਸ ਹੁਣ ਤਾਂ ਕੀ ਕਹੀਏ।
ਵੀਰੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮੈਮ ਲਈ, ਇੰਨਾ ਉਹਨਾਂ ਨੇ ਕੁਝ ਕੀਤਾ ਵਾ?
ਹਾਂਜੀ, ਇਹ ਤਾਂ ਚਲੋ ਇਕੱਲਾ ਇਹਨਾਂ ਦਾ ਨਹੀਂ, ਕੋਈ ਵੀ ਮਿਹਨਤ ਕਰਦਾ ਨਾ, ਸਰਕਾਰ ਨੂੰ ਦੇਖਣਾ ਚਾਹੀਦਾ ਵਾ ਕਿਵੇਂ ਇਹਨਾਂ ਨੇ ਹੱਦ ਤੋਂ ਵੱਧ ਟਰਾਈਆਂ ਕੀਤੀਆਂ ਵਾ, ਇਹ ਕਿਤੇ ਨਾ ਕਿਤੇ ਦੇਖਣਾ ਚਾਹੀਦਾ ਸੀਗਾ ਜੀ ਉਹਨਾਂ ਨੂੰ।
ਹੂੰ ਹੂੰ ਹੂੰ
ਹਾਂਜੀ।
ਬਹੁਤ ਦੇਖੀਆਂ ਆਹ ਰੇਲਵੇ ਦੀ ਬਹੁਤ ਦੇਖੀ ਆ, ਬੈਂਕ ਆਫ ਬੜੌਦਾ ਦੀ ਦੇਖੀ ਆ, ਤਿੰਨ ਚਾਰ ਤਾਂ ਇਹਦੇ ਪੇਪਰ ਦੇ ਆਂਦੇ, ਪਰ ਕੁਛ।
ਹੂੰ
ਮੈਰਿਜ ਤੋਂ ਬਾਅਦ ਵੀ ਮੈਂ ਇਹਨਾਂ ਨਾਲ ਜਾਂਦਾ ਰਿਹਾ ਜੀ, ਦੇਖਣਾ ਇਹਨਾਂ ਨੇ ਰਨਿੰਗ ਵਗੈਰਾ ਕੱਢਣੀ।
ਹੂੰ
ਮੈਂ ਇਹਨਾਂ ਨੂੰ ਹੁਣ ਵੀ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਜੇ ਮੈਂ ਰਨਿੰਗ ਕਰਨ ਲੱਗ ਗਈ ਨਾ ਤੁਹਾਡੇ ਨਾਲ ਤਾਂ ਮੈਂ ਕਰ ਸਕਦੀ ਹਾਂ,
ਹਾਂਜੀ।
ਹੂੰ
ਮੈਂ ਤੁਹਾਡੇ ਨਾਲ ਵਾਰਮ ਅਪ ਪੂਰਾ ਵਧੀਆ ਕਰ ਸਕਦੀ ਹਾਂ। ਮੈਂ ਹੁਣ ਵੀ ਕਦੇ ਕਦੇ ਅਸੀਂ ਜਾ ਚਲੇ ਜਾਂਦੇ ਹਾਂ ਸੈਰ ਕਰਨ ਸ਼ਾਮਾਂ ਨੂੰ, ਤਾਂ ਮੈਂ ਥੋੜ੍ਹਾ ਥੋੜ੍ਹਾ ਇਹਨਾਂ ਨਾਲ ਵਾਰਮ ਅਪ ਅਤੇ ਜਾਂ ਆਹ ਰਨਿੰਗ ਵਗੈਰਾ ਕਰ ਲੈਂਦੀ ਇਹਨਾਂ ਨਾਲ।
ਹੂੰ ਹੂੰ
ਮੈਂ ਕਹਿੰਦੀ ਮੈਨੂੰ ਚੰਗਾ ਲੱਗਦਾ, ਮੈਂ ਵੀ ਮੈਨੂੰ ਆਉਂਦਾ ਹੈ ਹਾਲੇ ਵੀ ਸਾਰਾ ਕੁਛ।
ਜੀ, ਤੇ ਮੈਮ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਵੀਰੇ ਦਾ ਲਾਈਵ ਮਤਲਬ ਕਿ ਟੂਰਨਾਮੈਂਟ ਦੇਖਦੇ ਹੋ, ਤੇ ਉਸ ਵੇਲੇ ਜਦੋਂ ਵੀਰੇ ਦਾ ਨਾਮ ਉੱਥੇ ਮਤਲਬ ਕਿ ਬੋਲਦੇ ਨੇ, ਸਾਰੇ ਚੀਅਰ ਅਪ ਕਰਦੇ ਨੇ, ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ? ਵੀਰੇ ਨੂੰ ਤੇ ਹੋਣੀ ਹੋਣੀ ਆ, ਈਵਨ ਉਹਨਾਂ ਨੂੰ ਮੋਟੀਵੇਟ ਵੀ ਇੰਨਾ ਉਹ ਹੁੰਦੇ ਨੇ, ਬਟ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਸਾਨੂੰ ਵੀ ਚਲੋ।
ਹੂੰ ਤੇ ਵੀਰੇ, ਹੁਣ ਤੁਸੀਂ ਅੱਗੇ ਮਤਲਬ ਕਿ ਦੁਬਾਰਾ ਤੋਂ ਮੈਚ ਖੇਡਣ ਜਾ ਰਹੇ ਹੋ, ਤੇ ਉਹਨੂੰ ਲੈ ਕੇ ਕੀ ਪ੍ਰੀਪਰੇਸ਼ਨ ਚੱਲ ਰਹੀ ਹੈ, ਕੀ ਕਿੰਨਾ ਕੁ ਜਨੂੰਨ ਹੈ ਕਿ ਦੁਬਾਰਾ ਤੋਂ ਮੈਂ ਆਪਣੀ ਗੇਮ ਦੇ ਨਾਲ ਜੁੜਨਾ, ਦੁਬਾਰਾ ਤੋਂ ਮੈਂ ਆਪਣੀ ਜਿਹੜੀ ਤੁਹਾਡਾ ਪੈਸ਼ਨ ਆ ਉਹਦੇ ਨਾਲ ਜੁੜਨਾ ਤੁਸੀਂ?
ਹਾਂਜੀ, ਪਹਿਲਾਂ ਸ਼ੌਂਕ ਹੁੰਦਾ ਸੀਗਾ, ਹੁਣ ਥੋੜ੍ਹਾ ਜਿਹਾ ਮਜਬੂਰੀ ਬਣੀ ਹੋਈ ਹੈ ਕਿ ਅੱਗੇ ਚਲੋ ਅੱਗੇ ਪੈਸਾ ਨਹੀਂ ਕਮਾਇਆ ਜੀ, ਲਿਹਾਜ਼ਾਂ 'ਚ ਹੀ ਖੇਡੀ ਗਿਆ।
ਹੂੰ
ਜਿਵੇਂ ਹੁਣ ਮੈਂ ਤਕੜਾ ਸੀਗਾ, ਪੈਸਾ ਕਮਾ ਸਕਦਾ ਸੀ ਵਧੀਆ ਵਧੀਆ ਟੀਮਾਂ ਨਾਲ ਖੇਡ ਕੇ।
ਜੀ
ਮੈਂ ਤਾਂ ਯਾਰੀਆਂ ਦੋਸਤੀਆਂ, ਯਾਰ ਨਹੀਂ ਆਏ ਲਿਹਾਜ਼ ਨਹੀਂ ਆਏਂ ਕਹਿ ਕੇ ਮੈਨੂੰ ਖਿਡਾ ਲੈਂਦੇ ਸੀਗੇ।
ਜੀ।
ਤਕੜਾ ਹੁੰਦਾ ਸੀਗਾ ਮੈਂ, ਇਹਨਾਂ ਨੇ ਬਹੁਤ ਰੋਕਣਾ ਕਿ ਤੁਸੀਂ ਇਹਨਾਂ ਨਾਲ ਨਹੀਂ ਖੇਡਣਾ, ਇਹਦੇ ਨਾਲ ਖੇਡ ਲਓ, ਪਰ ਮੈਂ ਇੱਦਾਂ ਹੀ ਖੇਡੀ ਗਿਆ ਜੀ। ਜਿੱਥੇ ਇਹ ਕਹਿੰਦੇ ਸੀ ਉੱਥੇ ਖੇਡਿਆ ਨਹੀਂ, ਜਾਂ ਪਿੰਡ ਵਾਲੇ ਕਹਿ ਦਿੰਦੇ ਸੀ ਵੀ ਇੱਥੇ ਖੇਡਣਾ, ਮੰਨਦਾ ਨਹੀਂ ਸੀਗਾ ਮੈਂ।
ਬਸ ਦਸ ਮਿੰਟ ਦੇ।
ਸੋ ਹੁਣ ਮੈਮ ਦੀ ਜ਼ਿੰਦਗੀ ਦੇ ਆਉਣ ਵਿੱਚ ਆਉਣ ਦੇ ਨਾਲ ਜਾਂ ਬੇਟੇ ਦੀ ਜ਼ਿੰਦਗੀ ਵਿੱਚ ਆਉਣ ਦੇ ਨਾਲ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ ਜੀ ਸੋ ਤੇ?
ਬਹੁਤ ਵਧੀਆ, ਖੁਸ਼ੀ ਖੁਸ਼ੀ ਨਾਲ ਦਿਨ ਬਤੀਤ ਕਰਦੇ। ਚਲੋ ਤੰਗੀਆਂ ਪੇਸ਼ੀਆਂ ਤਾਂ ਆਉਂਦੀਆਂ ਰਹਿੰਦੀਆਂ ਜੀ।
ਹੂੰ।
ਵਧੀਆ ਮੈਨੂੰ ਲਾਈਫ ਪਾਰਟਨਰ ਮਿਲਿਆ ਜੀ।
ਜੀ।
ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ।
ਹੂੰ।
ਹਾਂਜੀ।
ਸੋ ਮੈਮ, ਤੁਸੀਂ ਕੀ ਕਹੋਗੇ ਵੀਰੇ ਦੇ ਨਾਲ ਜੁੜਨ ਤੋਂ ਬਾਅਦ?
ਮੈਂ ਤਾਂ ਆਪੇ ਬਹੁਤ ਹੈਪੀ ਹਾਂ, ਬਹੁਤ ਖੁਸ਼ ਰਹਿੰਦੇ ਹਾਂ ਅਸੀਂ ਦੋਨੇ ਜਾਣੇ। ਵੈਸੇ ਅਸੀਂ ਦੁੱਖ ਸੁੱਖ ਇੱਕ ਦੂਸਰੇ ਨਾਲ ਹੀ ਵੰਡਾਉਂਦੇ ਹਾਂ ਅਤੇ ਅਸੀਂ ਕਦੇ ਨਹੀਂ ਇੱਕ ਦੂਸਰੇ ਦੇ ਐਂ ਵੀ ਜੇ ਕੋਈ ਦੁੱਖ ਆ ਗਿਆ ਤਾਂ ਅਸੀਂ ਵੀ ਇੱਦਾਂ ਇੱਕ ਦੂਸਰੇ ਨਾਲ ਲੜ ਝਗੜ ਕੇ ਰਹਿੰਦੇ ਹਾਂ।
ਹੂੰ। ਹੂੰ।
ਵਧੀਆ ਰਹਿੰਦੇ ਹਾਂ ਦੋਨੇ ਇੱਕ ਦੂਸਰੇ ਨਾਲ।
ਜੀ, ਕਦੇ ਗਰੀਬੀ ਨੇ ਇਹ ਰਿਸ਼ਤਾ ਖਰਾਬ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ?
ਕਦੀ ਵੀ ਨਹੀਂ, ਕਦੀ ਵੀ ਨਹੀਂ।
ਹੂੰ।
ਗਰੀਬੀ ਨਾਲ ਤਾਂ ਲੜਦੇ ਆ ਜੀ ਇਕੱਠੇ ਹੋ ਕੇ, ਹੁਣ ਵੀ ਲੜੀ ਜਾਂਦੇ, ਚਲੋ ਅੱਗੇ ਮਹਾਰਾਜ ਦੇ ਸਿਰ 'ਤੇ ਹੈ ਜੀ, ਕੀ ਬਣਨਾ ਹੈ ਨਾ।
ਇਕੱਠੇ ਹੋ ਕੇ ਲੜਦੇ ਹਾਂ, ਕਦੀ ਵੀ ਨਹੀਂ। ਪਰ ਅਸੀਂ ਹਜੇ ਵੀ ਸ਼ੁਕਰੀਆਨਾ ਕਰਦੇ ਵਾਹਿਗੁਰੂ ਦਾ, ਬਹੁਤ ਕੁਛ ਦਿੱਤਾ ਵਾ।
ਹੂੰ, ਸੌਖੀ ਰੋਟੀ ਖਾਈ ਜਾਂਦੇ ਹਾਂ ਜੀ।
ਸੌਖੀ ਰੋਟੀ ਖਾਈ ਜਾਂਦੇ ਹਾਂ, ਬਹੁਤ ਵਧੀਆ।
ਸੋ ਬੈਸਟ ਵਿਸ਼ੇਸ ਤੁਹਾਨੂੰ ਦਿੰਦੇ ਹਾਂ ਤੁਹਾਡੀ ਜ਼ਿੰਦਗੀ ਨੂੰ ਲੈ ਕੇ। ਵੀਰੇ, ਤੁਹਾਨੂੰ ਵੀ ਬਹੁਤ ਬਹੁਤ ਮਤਲਬ ਕਿ ਬੈਸਟ ਵਿਸ਼ੇਸ ਹੈ, ਕਿਉਂਕਿ ਤੁਸੀਂ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ ਦੁਬਾਰਾ ਤੋਂ।
ਹਾਂਜੀ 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 ਹਾਂਜੀ। ਅੱਗੇ ਆਉਣ ਵਾਲਾ ਆਉਣ ਵਾਲਾ ਸੀਜ਼ਨ ਖੇਡਾਂਗੇ ਜੀ, ਨੈਕਸਟ ਸੀਜ਼ਨ।
Okay thank ਹੂੰ।
ਹਾਂਜੀ, ਹੁਣ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਮੈਂ ਸਟਾਰਟ ਕਰੂੰਗਾ ਜੀ ਦਸੰਬਰ 'ਚ ਮੈਚ, ਅਤੇ ਖੇਡਾਂਗੇ ਜੀ ਆਉਣ ਵਾਲਾ ਸੀਜ਼ਨ।
ਓਕੇ। ਹੂੰ।
ਹਾਂਜੀ।
Okay, thank you sir, thank you ma'am.
Thank you.
ਧੰਨਵਾਦ ਜੀ ਤੁਹਾਡਾ ਇੱਥੇ ਆਉਣ 'ਤੇ, ਬਹੁਤ ਬਹੁਤ ਮਿਹਰਬਾਨੀ।